ਜੀ, ਅੱਜ ਵੱਡੇ ਸਾਈਜ਼ਾਂ ਤੋਂ ਕਰਾਂਗੇ ਸ਼ੁਰੂਆਤ ਆਪਾਂ। ਲੇਡੀਜ਼ ਵਾਸਤੇ ਤਿੰਨ ਐਕਸਲ, ਚਾਰ ਐਕਸਲ ਵੱਡੇ ਸਾਈਜ਼ ਵੀ ਆ ਗਏ Top ਦੇ। ਇਹ ਹੈਗਾ ਤਿੰਨ ਤੇ ਚਾਰ ਐਕਸਲ ਤੁਹਾਨੂੰ ਸਾਈਜ਼ ਮਿਲ ਜਾਣਗੇ। ਵੀ ਨੈਕ ਦੇ ਉੱਪਰ ਪੱਟੀ ਬਣੀ ਹੋਈ ਹੈ, ਬਾਜੂ ਤੇ ਪੱਟੀ ਹੈ ਤੇ ਨੀਚੇ ਬਾਰਡਰ ਬਣਾ ਹੋਇਆ। ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸੌਫਟ ਕੱਪੜੇ ਆ। Top ਦੇ ਵਿੱਚ ਫੁੱਲ ਵੈਰਾਈਟੀ ਆ ਗਈ ਹੈ Vivek Garments Nihal Singh ਵਾਲਾ ਤੇ। ਪਹਿਲੀ ਵਾਰੀ ਜਿਨ੍ਹਾਂ ਨੇ ਕੀਤੀ ਹੈ ਵੀਡੀਓ ਕਲਿੱਕ ਤੇ ਪੇਜ ਕਰ ਲਿਓ ਫੋਲੋ। ਦੇਖੋ, ਤਿੰਨ ਐਕਸਲ ਦਾ ਸਾਈਜ਼ ਹੈ, ਚਾਰ ਦੇ ਵੀ ਆ ਜਾਊਗਾ, ਚਾਰ ਤੁਹਾਨੂੰ ਅਲੱਗ ਮਿਲ ਜੂਗਾ, ਪੰਜ ਦੇ ਵੀ ਆ ਜਾਊਗਾ। ਦੋ ਤੁਹਾਨੂੰ ਕਲਰ ਮਿਲਣਗੇ। ਰੇਟ ਬਹੁਤ ਜਾਇਜ਼ ਹੈ, ਰੇਟ ਦੱਸਦਾ ਐਂਡ ਤੇ। ਬੜੇ ਵਾਜਬ ਰੇਟਾਂ ਤੇ ਵਧੀਆ ਵਧੀਆ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। Top ਦੀ ਫੁੱਲ ਵੈਰਾਈਟੀ ਪਹੁੰਚ ਚੁੱਕੀ ਹੈ ਸ਼ਾਪ ਤੇ, ਕਲੈਕਸ਼ਨ ਬਹੁਤ ਵਧੀਆ ਆ ਗਈ ਹੈ। ਪੂਰੀ ਵੀਡੀਓ ਦੇਖਿਓ। ਲਓ ਜੀ, ਦੋ ਕਲਰ ਤੁਹਾਨੂੰ ਮਿਲ ਜਾਣਗੇ ਵੀ ਨੈਕ ਦੇ ਵਿੱਚ, ਸੈਲਫ ਪ੍ਰਿੰਟ ਆ, ਬਹੁਤ ਸੋਹਣੇ ਡਿਜ਼ਾਈਨ ਨੇ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਥੋੜਾ ਉੱਪਰ ਨੈਕ ਬਣਿਆ ਹੋਇਆ, ਜਿਹਨੂੰ ਆਪਾਂ ਹਾਈ ਨੈਕ ਕਹਿ ਸਕਦੇ ਆ। ਬਹੁਤ ਪਿਆਰਾ ਡਿਜ਼ਾਈਨ ਆ। ਕੱਪੜੇ ਦਾ ਬਿਲਕੁਲ ਹੀ ਓਕੇ ਰਿਪੋਰਟ ਆ। ਜਿਹੜੇ ਭੈਣ ਭਰਾ ਸਾਥੋਂ ਕੱਪੜੇ ਆਨਲਾਈਨ ਮੰਗਵਾਉਂਦੇ ਆ, ਉਹਨਾਂ ਨੂੰ ਸਾਡੀ ਕੁਆਲਿਟੀ ਦਾ ਪਤਾ ਹੈਗਾ, ਬਿਲਕੁਲ ਓਕੇ ਰਿਪੋਰਟ ਚੀਜ਼ਾਂ ਨੇ ਜੀ। ਕਲਰ ਚਾਰਟ ਬਹੁਤ ਸੋਹਣਾ ਹੈਗਾ, ਦੇਖੋ ਕਲਰ ਚੈੱਕ ਕਰੋ। ਹਰੇਕ ਡਿਜ਼ਾਈਨ ਦੇ ਵਿੱਚ ਦੋ ਦੋ ਤਿੰਨ ਤਿੰਨ ਕਲਰ ਮਿਲਣੇ ਆ। ਟਾਈਗਰ ਪ੍ਰਿੰਟ ਦੇ ਵਿੱਚ ਆਹ ਚੀਜ਼ ਬਹੁਤ ਜ਼ਿਆਦਾ ਵਿਕਦੀ ਪਈ ਹੈ। ਕਲਰ ਬਹੁਤ ਸੋਹਣੇ ਨੇ ਤਿੰਨੇ ਹੀ ਕਲਰ ਤੇ ਕੱਪੜਾ ਵੀ ਬਿਲਕੁਲ ਓਕੇ ਰਿਪੋਰਟ ਆ। ਸਾਰੇ ਫਸਟ ਕਾਪੀਆਂ ਦੇ ਮਾਲ ਆ ਜੀ, ਵਿੱਚ ਚਾਈਨੀਜ਼ ਫੈਬਰਿਕ ਵੀ ਤੁਹਾਨੂੰ ਮਿਲਣਗੇ। ਬਲੈਕ ਕਲਰ ਚੈੱਕ ਕਰੋ। ਉਸ ਤੋਂ ਬਾਅਦ ਕਰੋ ਆਹ ਵਾਲਾ ਮਸਟਰਡ ਕਲਰ ਚੈੱਕ। ਬੜੇ ਸ਼ਾਨਦਾਰ ਕਲਰ ਨੇ, ਤੁਸੀਂ ਕਿਸੇ ਵੀ ਜੀਨਸ ਨਾਲ, ਜੈਗਿੰਗ ਨਾਲ ਵੇਅਰ ਕਰ ਸਕਦੇ ਹੋ। ਓਕੇ ਰਿਪੋਰਟ ਚੀਜ਼ਾਂ ਨੇ, ਕੋਟੀ ਦਾ ਕੰਮ ਵੀ ਦਊਗਾ, Top ਦਾ ਵੀ। ਆ ਲਓ, ਫਸਟ ਕਾਪੀਆਂ ਦੇ ਮਾਲ ਆ, ਚੈੱਕ ਕਰ ਲਓ, ਲੇਬਲ ਵਗੈਰਾ ਸਾਰੇ ਪ੍ਰੋਪਰ ਲੱਗੇ ਹੋਏ ਆ। ਉਸ ਤੋਂ ਬਾਅਦ ਆ ਗਿਆ ਪੱਟੇ ਦੇ ਵਿੱਚ ਡਿਜ਼ਾਈਨ ਜੀ, ਸੈਲਫ ਪ੍ਰਿੰਟ ਉੱਪਰ ਬਣਿਆ ਹੋਇਆ, ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਪੀਸ ਆ, ਬਹੁਤ ਸ਼ਾਨਦਾਰ ਪੀਸ ਆ। ਚੈੱਕ ਕਰ ਲਓ, ਨੇੜੇ ਤੋਂ ਤੁਹਾਨੂੰ ਕੈਮਰਾ ਕਰਕੇ ਦਿਖਾ ਦਿੰਦੇ ਆ। ਓਕੇ ਰਿਪੋਰਟ ਪੀਸ ਆ ਜੀ। ਲਓ, ਅਗਲਾ ਕਲਰ ਚੈੱਕ ਕਰ ਲਓ, ਬੜਾ ਹੀ ਸ਼ਾਨਦਾਰ ਕਲਰ ਹੈਗਾ, ਨਾ ਡਾਰਕ ਆ ਨਾ ਲਾਈਟ ਆ, ਵਿਚਾਲੜਾ ਸੋਬਰ ਜਿਹਾ ਕਲਰ ਹੈਗਾ, ਪਿਸਤੇ ਨਾਲ ਵਾਈਟ ਦਾ ਕੰਬੀਨੇਸ਼ਨ ਆ। ਲਓ ਜੀ, ਬਹੁਤ ਸੋਹਣੀ ਆਈਟਮ ਹੈਗੀ, ਕਰ ਲਓ ਚੈੱਕ। ਉਸ ਤੋਂ ਬਾਅਦ ਆ ਗਿਆ ਇਹ 'ਚ ਬਾਵਾ ਸ਼ੇਡ, ਬਾਵਾ ਸ਼ੇਡ ਦੇ ਨਾਲ ਵਾਈਟ ਦਾ ਕੰਬੀਨੇਸ਼ਨ ਆ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਹੈਗੇ, ਫਟਾਫਟ ਕਰ ਲਓ ਬੁੱਕ ਜਿਨ੍ਹਾਂ ਨੂੰ ਲੋੜ ਆ। ਉੱਪਰ ਨੰਬਰ ਆਪਣਾ ਪਾਇਆ ਹੋਇਆ ਵਾ, ਤੁਸੀਂ ਇਹ 'ਤੇ ਕੰਟੈਕਟ ਕਰ ਸਕਦੇ ਹੋ। ਆਹ ਚੀਜ਼ ਸਭ ਤੋਂ ਜ਼ਿਆਦਾ ਸਾਡੇ ਕੋਲ ਸੇਲ ਆਈ ਆ। ਇੱਕ ਵਾਰੀ ਇਹਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਸੀ ਪਿਛਲਾ ਜਦੋਂ ਮਾਲ ਆਇਆ, ਦੁਬਾਰਾ ਰਿਪੀਟ ਹੋਇਆ। ਦੇਖੋ ਜੀ, ਕਰੋ ਚੈੱਕ। ਇੰਗਲਿਸ਼ ਕਲਰ ਚਾਰਟ ਨੇ, ਬਹੁਤ ਪਿਆਰੇ ਪਿਆਰੇ ਕਲਰ ਨੇ। ਲਓ ਜੀ, ਕਰ ਲਓ ਚੈੱਕ, ਕਿੰਨੇ ਸੋਹਣੇ ਕਲਰ ਨੇ। ਲਓ, ਬਲੈਕ ਨਾਲ, ਬਲੂ ਨਾਲ, ਗ੍ਰੇ ਨਾਲ, ਡਾਰਕ ਲਾਈਟ, ਜਿਹੜੀ ਮਰਜ਼ੀ ਜੀਨ ਨਾਲ ਪਾ ਲਓ ਜੀ, ਬਹੁਤ ਜ਼ਿਆਦਾ ਪਿਆਰੇ ਲੱਗਣਗੇ ਤੁਹਾਡੇ ਇਹ ਵਾਲੇ ਕਲਰ। ਆ ਦੇਖੋ ਕਿੰਨੇ ਸੌਫਟ ਕੱਪੜੇ, ਸਾਰਾ ਚਾਈਨੀਜ਼ ਫੈਬਰਿਕ ਆ, ਨਾ ਇਹ ਤੇ ਬੁਰਾ ਆਵੇ, ਨਾ ਖੁੱਲੇ, ਨਾ ਖਰਾਬ ਹੋਵੇ, ਫੁੱਲ ਗਰੰਟੀ ਵਾਲੇ ਇੰਪੋਰਟਡ ਫੈਬਰਿਕ ਚ ਪੀਸ ਨੇਗੇ। ਰੇਟ ਬਹੁਤ ਜਾਇਜ਼ ਨੇ, ਰੇਟ ਦੱਸਦਾ ਤੁਹਾਨੂੰ ਸਿਰਫ ਦੋ ਤਿੰਨ ਸਕਿੰਟ ਕਰੋ ਹੋਲਡ। ਲਓ ਜੀ, ਉਸ ਤੋਂ ਬਾਅਦ ਆ ਗਿਆ ਜਿੱਪਰ ਦੇ ਵਿੱਚ ਹਾਈ ਨੈਕ ਬਣਿਆ ਹੋਇਆ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ, ਬਹੁਤ ਸੋਹਣੀ ਚੀਜ਼ ਆ। ਦੋ ਤੁਹਾਨੂੰ ਕਲਰ ਮਿਲ ਜਾਣਗੇ ਇਹ 'ਚ, ਆ ਲਓ ਕਰ ਲਓ ਚੈੱਕ, ਲੇਬਲ ਲੱਗੇ ਹੋਏ ਆ ਪੂਰੇ, ਓਕੇ ਰਿਪੋਰਟ ਪੀਸ ਆ। ਇੱਕ ਇਹ ਵਾਲਾ ਕਲਰ ਆ ਗਿਆ ਜੀ ਔਰ ਇੱਕ ਆ ਗਿਆ ਆਹ ਵਾਲਾ ਕਲਰ, ਦੋਨੋਂ ਹੀ ਓਕੇ ਰਿਪੋਰਟ ਪੀਸ ਨੇ। ਜਿਹੜੇ ਇਹਨਾਂ ਦੇ ਪ੍ਰਾਈਸ ਆ, ਸਿਰਫ ਪੰਜ ਸੌ ਨੜਿਨਵੇਂ ਤੋਂ ਲੈ ਕੇ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਵਿੱਚ ਮਿਲਣਗੇ, ਅਲੱਗ-ਅਲੱਗ ਪ੍ਰਾਈਸ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲਾ ਕੇ ਪਾ ਦਿਓ ਆਪਣੇ ਨੰਬਰ ਤੇ। ਤੇ ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।